ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਵਲੌਗ ਚੈਨਲ ਤੇ। ਹੋ ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਟਾਈਮ ਹੋ ਗਿਆ ਜੀ ਸਾਢੇ ਛੇ ਵਜੇ ਦਾ ਤੇ ਮੈਂ ਝਾੜੂ ਕੱਢ ਰਹੀ ਸੀਗੀ ਇੱਧਰ। ਨਾਲ ਨਾਲ ਮੈਂ ਸੋਚਿਆ ਚੱਲ ਵੀਡੀਓ ਵੀ ਬਣਾ ਲਈਏ। ਝਾੜੂ ਕੱਢਣ ਲੱਗੀ ਹੋਈ ਸੀਗੀ ਮੈਂ ਬਾਹਰਲੀ ਸਾਈਡ ਤੇ ਅੰਦਰੋਂ ਤਾਂ ਕੱਢਤਾ ਝਾੜੂ। ਤੇ ਇੱਧਰ ਸਾਡੇ ਮਿਸਤਰੀ ਸਾਹਿਬ ਪੱਖਾ ਠੀਕ ਕਰ ਰਹੇ ਆ। ਪੱਖਾ ਦੋ ਦਿਨ ਹੋ ਗਏ ਖਰਾਬ ਹੋਇਆ ਪਿਆ ਗਾ ਤੇ ਲਗਾਤਾਰ ਕੂਲਰ ਹੀ ਚੱਲ ਰਿਹਾ ਸੀਗਾ। ਫਿਰ ਪਹਿਲਾਂ ਇਹ ਕਹਿੰਦੇ ਸੀਗੇ ਸਬਜ਼ੀਆਂ ਬੀਜਦਾ ਮੈਂ ਦੁਬਾਰਾ ਵਿੱਚ ਵਿੱਚ, ਜਿਹੜੀਆਂ ਖਰਾਬ ਹੋ ਗਈਆਂ ਮੀਂਹ ਨਾਲ ਕੱਲ੍ਹ। ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੀਂਹ ਦਾ ਮੌਸਮ ਜਾਂ ਦੇਖ ਹੀ ਲਓ ਹੁਣ ਇੱਕ ਦੋ ਦਿਨ, ਵੀ ਫੇਰ ਖਰਾਬ ਹੋ ਜਾਣਗੀਆਂ ਤੇ ਵੀ ਫੇਰ ਹੀ ਬੀਜਾਂਗੇ ਹੁਣ ਦੁਬਾਰਾ ਮੌਸਮ ਵੇਖ ਕੇ। ਤੇ ਮੈਂ ਕਿਹਾ ਇਹਨੇ ਪੱਖਾ ਠੀਕ ਕਰ ਲਓ ਤੁਸੀਂ ਵੀ, ਪੱਖਾ ਫਿਰ ਉਹ ਕੂਲਰ ਵੀ ਖਰਾਬ ਹੋ ਜਾਣਾ ਕਿਉਂਕਿ ਦਿਨ ਰਾਤ ਚੱਲ ਰਿਹਾ ਹੁਣ, ਦੋ ਤਿੰਨ ਦਿਨ ਹੋ ਗਏ ਕੂਲਰ ਵੀ। ਤੇ ਫਿਰ ਐਂ ਦਿਨ ਰਾਤ ਚੱਲੂਗਾ ਤਾਂ ਕੂਲਰ ਨੇ ਖਰਾਬ ਹੋ ਜਾਣਾਗਾ। ਤਾਂ ਕਰਕੇ ਮੈਂ ਕਿਹਾ ਚੱਲ ਦਿਨੇ ਪੱਖਾ ਲਾਇਆ ਜਾਂਦਾ ਅੰਦਰ ਬੱਚਿਆਂ ਨੂੰ, ਤੇ ਤਾਂ ਹੀ ਹੁਣ ਇਹ ਪੱਖਾ ਲੱਗੇ ਹੋਏ ਲੋਟ ਕਰਨ। ਤੇ ਸਬਜ਼ੀਆਂ ਦਾ ਤਾਂ ਸੱਤਿਆਨਾਸ਼ ਕਰ ਹੀ ਦਿੱਤਾ ਮੀਂਹ ਨੇ ਸਾਰਾ ਕੱਲ੍ਹ। ਮਟਰ ਮੁਟਰ ਵੀ ਉੱਗਰੇ ਆਉਂਦੇ ਸੀਗੇ। ਪਿੱਛੇ ਉਧਰ ਆਲੂ ਬੀਜੇ ਹੋਏ ਬੈਕ ਸਾਈਡ ਜਗ੍ਹਾ ਕੀ ਜਿਹੜੀ, ਤੇ ਆਲੂ ਵੀ ਸਾਰੀ ਮਿੱਟੀ ਆਲੂਆਂ ਤੋਂ ਵੀ ਲਾਤੀ। ਆਹ ਵੇਖੋ ਮਟਰ ਆ, ਵਿੱਚ ਵਿੱਚ ਦਾਣੇ ਦਿਖ ਰਹੇ ਹਨ, ਕੱਲੇ ਦਾਣੇ ਰਹਿ ਗਏ ਇਹ। ਮਿੱਟੀ ਸਾਰੀ ਉੱਤੋਂ ਖੁਰ ਗਈ ਮੀਂਹ ਨਾਲ, ਸਾਰੀ ਮਿੱਟੀ ਬਾਹਰ ਚੱਲ ਗਈ। ਵੇਖੋ ਐ ਨਿਕਲ ਆਏ ਆਲੂ ਵੀ, ਐਂ ਨਿਕਲ ਆਏ। ਤੇ ਆਹ ਤਾਂ ਮਟਰ ਬੀਜੇ ਹੋਏ ਸੀਗੇ, ਮਟਰਾਂ ਦੇ ਦਾਣੇ ਸਾਰੇ ਐ ਨਿਕਲ ਆਏ, ਇਹ ਦਿਖ ਰਹੇ ਆ ਉੱਪਰ। ਤੇ ਉਹ ਮੂਲੀਆਂ ਮਾਲੀਆਂ ਸਾਰੀਆਂ ਦੁਬਾਰਾ ਬੀਜਣੇ ਪੈਣਗੇ, ਸਾਰੇ ਖਰਾਬ ਹੋ ਗਏ। ਉਧਰ ਚੁਕੰਦਰ ਲਾਏ ਹੋਏ ਸੀ ਪਹਿਲੀ ਸਾਈਡ ਉਹ ਵੀ। ਤੇ ਇਹ ਹੁਣ ਕਹਿੰਦੇ ਸੀ, ਕਹਿੰਦੇ ਬੀਜ ਦਈਏ ਦੁਬਾਰੇ। ਮੈਂ ਕਿਹਾ ਹੁਣ ਮੌਸਮ ਦੇਖ ਹੀ ਲਓ, ਮੈਂ ਤਾਂ ਪੈਸੇ ਫਿਰ ਲਾਉਣੇ ਬੀਆਂ ਤੇ ਉਹ ਵੇਸਟ ਹੁੰਦੇ, ਨਾਲੇ ਫੇਰ ਮੱਥਾ ਮਾਰੇ ਦਾ ਕੀ ਫਾਇਦਾ ਜਦੋਂ ਦੁਬਾਰਾ ਉਹ ਹੋ ਜਾਣੇ ਹੈਗੇ। ਮੀਂਹ ਮੀਂਹ ਜੇ ਆ ਗਿਆ ਦੁਬਾਰੇ ਫੇਰ ਸਾਰੇ ਖਰਾਬ ਹੀ ਹੋ ਜਾਣੇ ਹੈਗੇ, ਤਾਂ ਕਰਕੇ। ਤੇ ਮੈਂ ਕਿਹਾ ਚੱਲ ਪਹਿਲਾਂ ਮੈਂ ਝਾੜੂ ਕੱਢਦਾ ਬਾਹਰੋਂ, ਅੰਦਰ ਮੈਂ ਛੋਲੇ ਉਬਾਲ ਕੇ ਰੱਖ ਤੇ ਤੇ ਬਸ ਹੁਣ ਸਬਜ਼ੀ ਨੂੰ ਤੜਕਾ ਲਾ ਦੂੰਗੀ ਮੈਂ ਜਾ ਕੇ। ਤੇ ਚਾਹ ਪਾਣੀ ਬੱਚਿਆਂ ਨੂੰ ਪਿਆ ਤਾ, ਫਤਿਹ ਉੱਠ ਗਿਆ ਸੀਗਾ, ਉਹਨੂੰ ਚਾਹ ਚੁ ਪਿਆ ਕੇ ਫੇਰ ਹੀ ਮੈਂ ਇੱਧਰ ਲੱਗੀ ਸੀ ਝਾੜੂ ਕੱਢਣ ਬਾਹਰਲੀ ਸਾਈਡ।
ਤੇ ਮੀਂਹ ਨੇ ਤਾਂ ਪਰੇਸ਼ਾਨ ਹੀ ਕਰਤਾ ਕੱਲ੍ਹ, ਬਹੁਤ ਮੀਂਹ ਆਇਆ, ਬਹੁਤ ਮੀਂਹ ਆਇਆ। ਤੇ ਅਸੀਂ ਗਏ ਸੀ ਕੱਲ੍ਹ ਟੀਕਾ ਲਵਾਉਣ ਛੋਟੇ ਕਾਕੇ ਤੇ, ਜਦੋਂ ਮੀਂਹ ਹਟਿਆ। ਅਸੀਂ ਬਾਰਾਂ ਵਜੇ ਪਹੁੰਚੇ ਉੱਥੇ ਦੂਜੇ ਪਿੰਡ ਡਿਸਪੈਂਸਰੀ 'ਚ, ਤੇ ਉਦੋਂ ਨੂੰ ਕਹਿੰਦੇ ਦਵਾਈ ਖਤਮ ਹੋ ਗਈ। ਅਸੀਂ ਇੰਨਾ ਉਹ ਔਖਾ ਗਏ ਮੀਂਹ 'ਚ ਨਿੱਕੇ ਜਿਹੇ ਬੱਚੇ ਨੂੰ ਲੈ ਕੇ, ਤੇ ਜਾਂਦਿਆਂ ਨੂੰ ਕਹਿੰਦੇ ਦਵਾਈ ਖਤਮ ਹੋ ਗਈ। ਹੁਣ ਤਾਂ ਭਕਾਈ ਹੋ ਗਈ ਉੱਥੇ ਵੀ ਕੱਲ੍ਹ ਸਾਡੀ, ਵਿਚਾਰੇ ਨੂੰ ਲੈ ਕੇ ਗਏ ਮੀਂਹ ਪੈਂਦੇ 'ਚ। ਤੇ ਰਸਤਾ ਵੀ ਇੰਨਾ ਉਹ ਹੈਗਾ ਉਧਰ ਤਾਂ, ਨਹਿਰ ਦੇ ਵਿੱਚ ਦੀ ਗਏ ਸੀਗੇ, ਦੋਨੇ ਪਾਸੇ ਦਰਖਤ ਹੈਗੇ, ਵਿੱਚ ਦੀ ਕਈ ਵਾਰ ਮਿੱਟੀ ਮੁੱਟੀ ਜਿਹੀ ਪਈ ਆ ਉੱਥੇ। ਸੜਕ ਬਣ ਰਹੀ ਹੈ ਵੱਡੀ ਉੱਧਰ ਨਹਿਰ। ਤੇ ਪਿਛਲੀ ਵਾਰ ਵੀ ਇਹਨਾਂ ਨੇ ਬੁੱਧਵਾਰ ਨੂੰ ਲਾਏ ਨੇ ਟੀਕੇ, ਕਹਿੰਦੇ ਲੱਗਦੇ ਨੇ ਐਤਕੀ, ਤੇ ਐਤਕੀ ਲੱਗਣੇ ਸੀਗੇ ਇਸ ਵਾਰ। ਕੱਲ੍ਹ ਅਸੀਂ ਗਏ ਸੀ, ਵੀਰਵਾਰ ਨੂੰ ਲੱਗਣੇ ਸੀ ਐਤਕੀ। ਜੇ ਕਿਸੇ ਨੇ ਪੱਖੇ ਪੁੱਖੇ ਠੀਕ ਕਰਾਉਣੇ ਹੋਣ ਤਾਂ ਕਰਾ ਸਕਦਾ ਸਾਡੇ ਮਿਸਤਰੀ ਸਾਹਿਬ ਤੋਂ। ਸਵੇਰੇ ਸਵੇਰੇ ਡਿਊਟੀ ਲਾ ਰੱਖੀ ਇਹਨਾਂ ਨੇ ਪੱਖੇ ਠੀਕ ਕਰਨ ਤੇ। ਉਧਰ ਤੇ ਹੁਣ ਮੈਂ ਧੋਣ ਲੱਗੀ ਆ ਭਾਂਡੇ ਭੁੰਡੇ ਚਾਹ ਵਾਲੇ, ਤੇ ਭਾਂਡੇ ਵਗੈਰਾ ਧੋਣ ਲੱਗੀ ਆ ਹੁਣ ਚਾਹ ਵਾਲੇ। ਤੇ ਨਾਲ ਨਾਲ ਇੱਥੇ ਮੈਂ ਸਬਜ਼ੀ ਰੋਟੀ ਕਰ ਲੈਣੀ ਆ। ਝਾੜੂ ਮੈਂ ਬਾਹਰ ਕੱਢਿਆ ਹੀ ਹਾਂ, ਵੇਖੋ ਛੋਲੇ ਵਾਲੇ ਪਏ ਸੀਗੇ। ਹੁਣ ਮੈਂ ਇਹਨਾਂ ਨੂੰ ਤੜਕਾ ਲਾ ਦੇਣਾ, ਇੱਕ ਅੱਧਾ ਆਲੂ ਪਾ ਕੇ। ਬਣੇ ਰਹੋ ਵਲੌਗ ਦੇ ਨਾਲ। ਇੱਥੇ ਨਾ ਫਤਿਹ ਦੇ ਪਾਪਾ ਵੇਖ ਰਹੇ ਸੀ ਪੱਖਾ ਚਲਾ ਕੇ, ਉਹਨਾਂ ਨੇ ਸਹੀ ਕਰਕੇ ਉੱਪਰ ਲਗਾਤਾ ਸੀ ਪੱਖਾ, ਤੇ ਹੁਣ ਉਹਨੂੰ ਦੇਖ ਰਹੇ ਸੀ ਤਾਰਾਂ ਜੋੜ ਕੇ ਚਲਾ ਕੇ। ਤੇ ਇੱਥੇ ਛੋਟਾ ਕਾਕਾ ਰੋ ਰਿਹਾ ਸੀ, ਮੈਂ ਤਾਂ ਕਰਕੇ ਵੌਇਸ ਰਿਕਾਰਡ ਕਰਨੀ ਪਈ ਮੈਨੂੰ। ਤੇ ਪੱਖਾ ਫੇਰ ਵੀ ਪਤਾ ਨਹੀਂ ਕੀ ਪ੍ਰੋਬਲਮ ਹੋ ਗਈ ਉਹਨੂੰ, ਤੇ ਥੋੜ੍ਹਾ ਥੋੜ੍ਹਾ ਹੀ ਚੱਲਦਾ ਸੀਗਾ, ਘੱਟ ਜੀ। ਫਿਰ ਕਹਿੰਦੇ ਸ਼ਾਮ ਨੂੰ ਕਰਾਂਗੇ ਠੀਕ। ਹਾਂਜੀ, ਇੱਥੇ ਆਪਣੀ ਸਬਜ਼ੀ ਬਣ ਗਈ ਸੀਗੀ ਤੇ ਰੋਟੀ ਵੀ ਖਾ ਲਈ, ਤੇ ਮੈਂ ਵੀਡੀਓ ਬਣਾਉਣੀ ਭੁੱਲ ਗਈ ਸੀਗੀ ਸਬਜ਼ੀ ਬਣਦੀ ਦੀ। ਤੇ ਬਹੁਤ ਵਧੀਆ ਟੇਸਟੀ ਸਬਜ਼ੀ ਬਣੀ ਸੀਗੀ ਆਲੂ ਛੋਲਿਆਂ ਦੀ, ਬਹੁਤ ਵਧੀਆ ਬਣੀ ਸੀਗੀ। ਹੈ ਬਹੁਤ ਦਿਨਾਂ ਬਾਅਦ ਬਣਾਈ ਸੀਗੀ ਮੈਂ, ਪਤਾ ਨਹੀਂ ਮਹੀਨਾ ਡੇਢ ਮਹੀਨੇ ਹੋ ਗਿਆ, ਕਾਲੇ ਛੋਲੇ, ਬਲੈਕ ਚਨੇ। ਤੇ ਰੋਟੀ ਅਸੀਂ ਖਾ ਲਈ ਤੇ ਫਤਿਹ ਦੇ ਪਾਪਾ ਚੱਲ ਗਏ ਕੰਮ ਤੇ। ਤੇ ਹੁਣ ਮੈਂ ਇਹਨੂੰ ਸਬਜ਼ੀ ਨੂੰ ਕੱਢ ਕੇ ਫਰਿੱਜ 'ਚ ਰੱਖ ਦੂੰਗੀ ਤੇ ਭਾਂਡੇ ਧੋ ਦੂੰਗੀ, ਰੋਟੀ ਵਾਲੇ ਭਾਂਡੇ ਪਏ ਹੈਗੇ। ਕੁੱਕਰ ਵਿਹਲਾ ਕਰਕੇ ਤੇ ਸਬਜ਼ੀ ਡੋਂਗੇ 'ਚ ਕੱਢ ਕੇ ਫਰਿੱਜ 'ਚ ਰੱਖ ਦੇਣੀ ਆ। ਤੇ ਉੱਧਰ ਵੇਖੋ ਕਿੰਨੀ ਧੁੱਪ ਨਿਕਲ ਆਈ ਅੱਜ।
ਉੱਥੇ ਬਹਿ। ਹੁਣ ਮੈਂ ਗੇਟ ਲਾਉਣ ਚੱਲੀ ਸੀਗੀ, ਫਤਿਹ ਦੇ ਪਾਪਾ ਚੱਲ ਗਏ ਕੰਮ ਤੇ। ਤੇ ਤੇ ਇੱਧਰ ਨਾ ਸਾਰੀਆਂ ਸਬਜ਼ੀਆਂ ਉਹ ਕਰਤੀਆਂ, ਦੁਬਾਰਾ ਲਾਈਆਂ ਸੀਗੀਆਂ। ਮੀਂਹ ਜਿਹੇ ਨੇ ਕੁਛ ਤਾਂ ਖਰਾਬ ਕਰਤੀਆਂ, ਚੁਕੰਦਰ ਵਗੈਰਾ ਤਾਂ ਸਾਰੇ ਉਹ ਹੋ ਗਏ। ਤੇ ਆਹ ਮੂਲੀਆਂ ਖੜੀਆਂ ਗੀਆਂ ਵੱਟਾਂ ਤੇ, ਤੇ ਆਹ ਸਰੋਂ ਉੱਗਰ ਆਈ, ਮਿਰਚਾਂ ਤੇ ਉਧਰ ਪਿਆਜ਼ ਪਤਾ ਨਹੀਂ ਹੋਣਗੇ ਕਿ ਨਾ, ਉਹ ਲਾਏ ਸੀਗੇ ਲਿਆ ਕੇ ਛੋਟੇ ਛੋਟੇ ਪਿਆਜ਼। ਤੇ ਕੱਲ ਪਾਣੀ ਭਰ ਗਿਆ ਮੀਂਹ ਨਾਲ ਬਹੁਤ। ਤੇ ਆ ਬੈਂਗਣੀ ਦਾ ਬੂਝਾ ਭਰਿਆ ਪਿਆ ਫਲ ਨਾਲ ਸਾਰੇ ਨਾ, ਬਹੁਤ ਫਲ ਲੱਗਿਆ ਪਿਆ ਤੇ। ਬਹੁਤ ਸੋਹਣੀ ਬੈਂਗਣੀ ਲੱਗਦੀ ਹੈ ਤੇ ਇਕੱਲੇ ਬੂਝੇ ਤੇ ਵਾਧੂ ਹੋ ਜਾਂਦੀ ਹੈਗੀ। ਹੁਣ ਵੀ ਭਰਿਆ ਪਿਆ ਫਲ ਨਾਲ ਇਹ, ਕੱਲ ਕੁਛ ਤਾਂ ਮੀਂਹ ਜੇ ਨਾ ਇਹ ਹੋ ਗਿਆ ਇਹ। ਬਹੁਤ ਬੈਂਗਣੀ ਲੱਗਦੀ ਹੈ ਤੇ ਗੁਲਾਬੀ ਫੁੱਲ ਨਿਕਲਿਆ ਅੱਜ ਤਾਂ ਕੱਲੇ। ਹਰਾ ਹੋ ਗਿਆ ਇਹ ਫੇਰ ਕੱਲ ਵਾਲੇ ਮੀਂਹ ਨਾਲ। ਤੇ ਹੁਣ ਮੈਂ ਕਰੂੰਗੀ ਬਾਕੀ ਕੰਮ, ਕਾਕੇ ਦੇ ਨੇ ਤਾਂ ਕੱਪੜੇ ਧੋਣੇ ਆ ਛੋਟੇ ਛੋਟੇ, ਤੇ ਨਾਲੇ ਭਾਂਡੇ ਭੁੰਡੇ ਧੋਣੀ ਆ। ਕੰਮ ਤਾਂ ਸਾਰਾ ਦਿਨ ਹੀ ਨਹੀਂ ਨਿਬੜਦੇ ਮੇਰੇ ਤਾਂ ਬੱਚਿਆਂ ਨਾਲ, ਛੋਟਿਆਂ ਨਾਲ। ਤੇ ਚਲੋ ਜੀ, ਆਹ ਵੇਖੋ ਇੱਧਰ ਵੀ ਨਿੱਕੇ ਨਿੱਕੇ ਆਹ ਉੱਗਰ ਆਏ, ਜਿੱਥੇ ਬੀਜ ਡਿੱਗ ਜਾਂਦੇ ਨਾ, ਆਹ ਉੱਗਰਿਆ ਇਹ ਬੂਟੀ ਜਿਹੀ, ਉਹ ਉੱਥੇ ਵੀ ਉੱਗਰੇ ਵੇ ਹੈਗੇ। ਆਹ ਸੀਗੇ। ਇਹਨਾਂ ਨੂੰ ਵੀ ਮੈਂ ਪੱਟ ਕੇ ਗਮਲੇ 'ਚ ਲਾਉਂਗੀ। ਇਹ ਥੱਲੇ ਬੀ ਬੂ ਡਿੱਗ ਜਾਂਦੇ ਨਾ, ਆਹ ਵੇਖੋ, ਤੇ ਫਿਰ ਇਹ ਹੋ ਜਾਂਦੇ ਆ। ਉਹ ਪਰਾਂ ਵੀ ਹੋਏ ਵੇ ਆ। ਇਹਨਾਂ ਨੂੰ ਗਮਲੇ 'ਚ ਲਾ ਲੈਣਾ ਮੈਂ ਇੱਕ 'ਚ, ਤੇ ਵਧੀਆ ਹੋ ਜਾਣਗੇ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਕੁ ਹੈਗੀ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਜਿਹੜੇ ਮੇਰੇ ਭੈਣ ਭਾਈ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।